ਸਰ ਕੀ ਜੀ ਪ੍ਰੋਬਲਮ ਇੱਕ ਜੀ ਫੇਕ ਫੇਕ ਜਿਹੜੇ ਸਰਟੀਫିକੇਟਸ ਤੇ ਸਟੈਂਪਿੰਗ ਬਣਾਉਣ ਵਾਲੇ ਜਿਹੜਾ ਗੋਵਧਾ ਦਾ ਪਾਸ ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਕੀਤਾ ਗਿਆ ਹੈਗਾ ਜਲੰਧਰ ਪੁਲਿਸ ਦੀ ਜਿਹੜੀ ਪੀਐਸ ਸਦਰ ਦੀ ਜਿਹੜੀ ਟੀਮ ਹੈਗਾ ਏਸੀਪੀ ਕੈਂਟ ਦੇ ਸੁਪਰਵੀਜ਼ਨ ਹੇਠ ਇਹਨਾਂ ਨੇ ਬਹੁਤ ਹੀ ਬੜੀਆ ਕੰਮ ਕੀਤਾ ਹੈਗਾ ਜਿਹਦੇ ਚ ਅਸੀਂ ਜਿਹੜੇ ਦੋ ਬੰਦੇ ਹੈਗੇ ਪੁਸ਼ਕਰ ਅਤੇ ਵਰਿੰਦਰ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਹੈਗਾ ਇਹਨਾਂ ਕੋਲੋਂ 196 ਫੇਕ ਸਟੈਂਪਸ ਫੇਕ ਡਿਗਰੀਜ਼ 53 stamps, passport, laptop, winter, machine, जड़े जड़े फेक ਸਟੈਂਪਸ 16 ਪਾਸਪੋਰਟ 6 ਲੈਪਟਾਪ 3 ਪ੍ਰਿੰਟਰ 1 ਸਟੈਂਪ ਮੇਕਿੰਗ ਮਸ਼ੀਨ ਅਤੇ 8 ਮੋਬਾਈਲ ਫੋਨ ਹਨ ਅਸੀਂ ਇਹਨਾਂ ਤੋਂ ਸੀਚ ਕੀਤੇਗੇ ਆ ਦੇਖੀ ਬੇਸਿਕਲੀ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਟਸ ਹੈਗੇ ਡਾਕਟਰ ਹੈਗੇ ਬੈਂਕਸ ਹੈਗੇ ਸੀਏਸ ਹੈਗੇ ਵਟ ਏਵਰ ਜਿਹੜੇ ਹੈਗੇ professionl ਜਿਹੜੇ ਹੈਗੇ ਜਿਹੜੀ ਡਿਗਰੀਜ਼ ਹੈ ਅਤੇ ਜਿਹੜੇ ਡਾਕੂਮੈਂਟੇਸ਼ਨ ਹੈ ਆ ਪੀਕਲੀ ਵੇਕ ਜਿਹੜੇ ਹੈਗੇ ਕਰਦੇ ਹੈਗੇ ਇਨਾਂ ਤੋਂ ਜਿਹੜਾ ਇਨਕਰੀਮੈਂਟ ਮਿਨਟਿੰਗ ਮਟੀਰੀਅਲ ਜਿਹੜਾ ਆਗਮਨ ਹੋਇਆ ਹੈਗਾ ਅਸੀਂ ਫਿਰ ਸਿਕਸ ਲਈ ਦੇਖਣੇ ਹੈਗੇ ਔਰ ਅਜੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਮੈਟਰ ਬੜਾ ਸੀਰੀਅਸ ਹੈਗਾ ਤੋਂ ਇਹਨੂੰ ਦੇਖ ਕੇ ਅੱਗੇ ਜਿਹੜੀ ਫਰਦਰ ਹੈਗੀ ਇਹਨਾਂ ਲਈ ਅਸੀਂ ਅੱਜ ਇਹਨਾਂ ਤੋਂ ਫਰਦਰ ਪੁਲਿਸ ਰਿਮਾਨ ਤੇ ਲੈਂਡ ਲੈਂਡ ਦੀ ਅਸੀਂ ਜਿਹੜੀ ਰਿਕਵੈਸਟ ਦੇਵਾਂਗੇ ਇਹਨਾਂ ਤੋਂ ਫਰਦਰ ਦੀ। ਇਹਨਾਂ ਤੋਂ ਪਹਿਲੇ ਹੀ ਕੋਈ ਮਾਮਲਾ ਦਰਜ ਹੈ। ਦੇਖੋ ਜੀ ਅਜੇ ਚ ਜਿਹੜਾ ਪੁਸ਼ਪ ਗੋਇਲ ਹੈ ਉਹਦੇ ਚ ਦੋ ਪੱਚਾ ਪਹਿਲਾਂ ਦਰਜ ਹੈ। ਦ ਦ ਪ੍ਰੀਵੀਅਸ ਐਫ ਆਈ ਆਰ ਇੱਕ ਐਫ ਆਈ ਆਰ ਡਿਵੀਜ਼ਨ ਨੰਬਰ 7 ਕਮਿਸਟੇਟ ਪੁਲਿਸ ਦਿਲੰਦਰ ਦੀ ਹੈਗੀ ਉਹ ਵੀ ਸੇਮ ਅੰਡਰ ਸੈਕਸ਼ਨ 420 469 468 ਫੌਜਰੀ ਅਤੇ ਚੀਟਿੰਗ ਤੋਂ ਰਿਲੇਟਡ ਹੈ ਆਦਰ ਜਿਹੜੀ ਐਫ ਆਈ ਆਰ ਹੈ ਉਹ ਪੀ ਐਸ ਬਰਨ ਵਾਲਾ ਸਿਟੀ ਦੀ ਹੈਗੀ ਉਹਦੇ ਚ ਵੀ 402 ਬੀਸੀ ਦਾ ਜਰਾਏਗਾ ਇੱਕ ਪਚਾਏ ਦੇ ਚ ਦਰ ਜਗ੍ਹਾ ਦੂਜੇ ਦੀ ਐਡ ਆਫ ਨੋ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਪਾਈ ਗਈ ਫਿਰ ਸਟੈਂਪਸ ਵਗੈਰਾ ਮਿਲੇ ਹੈ ਬੈਂਕਸ ਵਗੈਰਾ ਦੀ ਇਹਨਾਂ ਕੋਈ ਬੈਂਕ ਦਾ ਮੁਲਾਜ਼ਮ ਜਾਂ ਹੋਰ ਸਰਕਾਰੀ ਮੁਲਾਜ਼ਮ ਕੋਈ ਪਿੰਨ ਬੋਲ ਰਿਹਾ ਹੈ ਇਸ ਵਿੱਚ ਇਹ ਬੜਾ ਹੀ ਸ਼ਰੀਸ ਰਿਹਾ ਹੈ ਐਂਡ ਸੀਰੀਅਸ ਮੈਟਰ ਹੈ ਇਸਮੇ ਮਟਾਇਰ ਜੋ ਵੀ ਇਸਮੇ ਇਨਵੋਲ ਹੋਗਾ ਹਮ ਉਹਨਾਂ ਸਭ ਕੋ ਇਸਰ ਟਾਈਪ ਕਿਤਾ ਕਰਦੇ ਸੀ ਪਬਲਿਕ ਨਾਲ ਮਤਲਬ ਕੋਈ ਅਭੀ ਤੋ ਅਸੀਂ ਅਰੈਸਟ ਕੀਤਾ ਹੈਗਾ ਐਜ ਆਫ ਨਾਓ ਇਨਵੈਸਟੀਗੇਸ਼ਨ ਜਿਹੜੀ ਹੈ ਵੀ ਫਰਦ ਤਕਤੀਸ ਬਾਕੀ ਹੈ ਨਾ ਜਿੰਨ ਤਾਂ ਐਡਵੋਕੇਸ਼ਨ ਦੇ ਕੇ ਜਿਹੜੀ ਇਹਨਾਂ ਦੀ ਮੋਡਸ ਆਪਰੇਂਡੀ ਹੈਗੀ ਉਹ ਕਿਹੜੇ ਕਿਹੜੇ ਬੰਦੇ ਕੌਣ ਕੌਣ ਇਨਵੋਲ ਹੈ ਅੰਗਾ ਔਰ ਕਿਸ ਤਰੀਕ ਕਿਸ ਡੈਸਨਲ ਗਿਵ ਉਹ ਕੰਮ ਕਰਦਾ ਸੀ ਉਹ ਅਸੀ ਇਸ ਜੀ ਤੋਂ ਪਤ